ਸੰਗਤ ਨੇ ਬਾਬਾ ਜੀ ਨੂੰ ਬੇਨਤੀ ਕੀਤੀ, ਇਤਨਾ ਸਮਾਂ ਕੱਢਣਾ ਬੜਾ ਮੁਸ਼ਕਿਲ ਹੈ। ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਪੰਜਾਹ ਪਾਠ ਸੁਖਮਨੀ ਸਾਹਿਬ ਜੀ ਦੇ, ਜੋ ਤਕਰੀਬਨ ਦੋ ਪਾਠ ਰੋਜ਼ ਦੇ ਬਣਦੇ ਹਨ, ਜਾਂ ਢਾਈ ਸੌ ਪਾਠ ਜਪਜੀ ਸਾਹਿਬ ਜੀ ਦੇ, ਜੋ ਕਿ ਰੋਜ਼ ਦੇ ਦਸ ਪਾਠ ਬਣਦੇ ਹਨ। ਮਹੀਨਾ ਭਰ ਛੇ ਮਾਲਾ ਇੱਕ ਸੌ ਅੱਠ ਮਣਕੇ ਮੂਲ ਮੰਤਰ ਏਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਰੋਜ਼ ਦੀਆਂ ਮਹੀਨਾ ਭਰ, ਜਾਂ ਅੱਸੀ ਮਾਲਾ ਵਾਹਿਗੁਰੂ ਦੀਆਂ, ਜੇ ਹਿੰਦੂ ਹੈ ਤਾਂ ਇੱਕ ਸੌ ਸੱਠ ਮਾਲਾ ਰਾਮ ਰਾਮ ਦੀਆਂ ਕਰ ਲਵੇ। ਇੰਨਾ ਨਿਤਨੇਮ ਜਿੰਨੇ ਮਰਜ਼ੀ ਸਮੇਂ ਵਿੱਚ ਕਰ ਲਵੇ, ਢਾਈ ਘੰਟੇ ਦਾ ਫਲ ਮਿਲੇਗਾ। ਵਾਇਸਰਾਏ ਦਾ ਪ੍ਰਾਈਵੇਟ ਸੈਕਟਰੀ ਰਾਏ ਬਹਾਦਰ ਨਾਰਾਇਣ ਸਿੰਘ, ਉਹ ਵੀ ਸੰਗਤ ਵਿੱਚ ਬੈਠਾ ਸੀ। ਬੇਨਤੀ ਕੀਤੀ, ਬਾਬਾ ਜੀ, ਸਾਡੇ ਪਾਸ ਤਾਂ ਅੱਧਾ ਘੰਟਾ ਵੀ ਟਾਈਮ ਨਹੀਂ ਨਿਕਲਦਾ, ਸਾਡੇ ਤੇ ਮਿਹਰ ਕਰੋ, ਛੋਟ ਦੇਵੋ। ਤਾਂ ਪੁੱਛਿਆ, ਫਿਰ ਘੱਟ ਤੋਂ ਘੱਟ ਕਿੰਨਾ ਸਮਾਂ ਕੱਢ ਸਕਦਾ ਹੈ? ਤਾਂ ਬੇਨਤੀ ਕੀਤੀ, ਜੀ ਸਿਰਫ ਪੰਜ ਮਿੰਟ। ਤਾਂ ਬਾਬਾ ਜੀ ਨੇ ਆਖਿਆ, ਸਾਨੂੰ ਪੰਜ ਮਿੰਟ ਹੀ ਮਨਜ਼ੂਰ ਹਨ। ਪੰਜ ਮਿੰਟ ਸਾਡੇ ਹੋ ਚੁੱਕੇ। ਕੋਈ ਜੰਮੇ, ਕੋਈ ਮਰੇ, ਕੋਈ ਬਿਮਾਰ ਹੋਵੇ, ਕੋਈ ਔਕੜ ਹੋਵੇ, ਪਰ ਇਹ ਪੰਜ ਮਿੰਟ ਵਿੱਚ ਇੱਕ ਵਕਤ ਜੋ ਤੂੰ ਰੱਖ ਲਵੇਂਗਾ, ਉਸ ਵੇਲੇ ਸਾਰੇ ਫੁਰਨੇ ਹਟਾ ਕੇ ਪੰਜ ਮਿੰਟ ਗੁਰੂ ਨਾਨਕ ਦਾ ਧਿਆਨ ਧਰ ਕੇ ਸੁਰਤੀ ਨਾਲ ਚਰਨ ਫੜ ਕੇ ਤੂੰ ਨਮਸਕਾਰ ਕਰਨੀ ਹੈ। ਇਹ ਪੰਜਾਂ ਮਿੰਟਾਂ ਦੇ ਬਦਲੇ ਤੈਨੂੰ ਢਾਈ ਘੰਟੇ ਦਾ ਫਲ ਗੁਰੂ ਨਾਨਕ ਦੇਵੇਗਾ। ਇਹ ਸੁਣ ਸਾਰੀ ਸੰਗਤ ਹੈਰਾਨ ਹੋ ਗਈ। ਰਾਏ ਬਹਾਦਰ ਨਾਰਾਇਣ ਸਿੰਘ ਨੇ ਮੱਥਾ ਟੇਕਿਆ। ਜੋ ਕੋਈ ਬਾਬਾ ਜੀ ਦੇ ਬਚਨ ਮੰਨਦਾ ਸੀ, ਉਸ ਉੱਪਰ ਕਿਰਪਾ ਕਰ ਦਿੰਦੇ ਸਨ। ਤਿੰਨ ਨਿਯਮ ਕਰਾਉਂਦੇ ਸਨ: ਸੇਵਾ, ਸਿਮਰਨ ਤੇ ਸਤਸੰਗਤ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।